ਹਾਂਜੀ ਸਰ, ਅੱਜ ਬਾਬਾ ਸ਼੍ਰੀ ਚੰਦ ਸੇਵਾ ਸੁਸਾਇਟੀ ਵੱਲੋਂ ਜਿਹੜੀਆਂ ਮਸ਼ੀਨਾਂ ਵੰਡੀਆਂ ਗਈਆਂ ਔਰ ਬਾਬਾ ਜੀ ਦਾ ਜਨਮ ਦਿਵਸ ਸੀ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅੱਜ ਜੀ ਧੰਨ ਧੰਨ ਬਾਬਾ ਸ਼੍ਰੀ ਚੰਦਰ ਜਗਤ ਗੁਰੂ ਬਾਬਾ ਸ਼੍ਰੀ ਚੰਦਰ ਜੀ ਦਾ ਪੰਜ ਸੌ ਤੀਹਵਾਂ ਜਨਮ ਦਿਨ ਸੀ ਤੇ ਬਾਬਾ ਸ਼੍ਰੀ ਚੰਦ ਸੁਸਾਇਟੀ ਦੇ ਸਮੂਹ ਮੈਂਬਰ ਤੇ ਅਹੁਦੇਦਾਰਾਂ ਨੇ ਬੜੇ ਹੀ ਸ਼ਰਧਾ ਪੂਰਵਕ ਬਾਬਾ ਜੀ ਦਾ ਆਸ਼ੀਰਵਾਦ ਲੈ ਕੇ, ਮਾਤਰਾ ਸਾਹਿਬ ਦਾ ਪਾਠ ਕਰਕੇ, ਉਹਨਾਂ ਦਾ ਆਸ਼ੀਰਵਾਦ ਲੈ ਕੇ ਮਨਾਇਆ ਹੈ। ਤੇ ਉਸ ਦੇ ਵਿੱਚ ਅੱਜ ਜੋ ਲੋੜਵੰਦ ਸੀਗੇ, ਉਹਨਾਂ ਨੂੰ ਸ਼ੂਗਰ ਚੈੱਕ ਕਰਨ ਵਾਲੀਆਂ ਦਸ ਮਸ਼ੀਨਾਂ ਦਿੱਤੀਆਂ ਗਈਆਂ। ਹਮੇਸ਼ਾ ਹੀ ਹਰੇਕ ਸਾਲ ਅਸੀਂ ਮਤਲਬ ਸ਼ੂਗਰ ਚੈੱਕ ਕਰਨ ਵਾਲੀਆਂ ਮਸ਼ੀਨਾਂ ਵੰਡਦੇ ਹਾਂ ਤੇ ਸਾਰਾ ਸਾਲ ਸਮਾਜ ਸੇਵਾ ਦੇ ਕੰਮ ਹੈ ਜੋ ਸੁਸਾਇਟੀ ਵੱਲੋਂ ਚੱਲਦੇ ਰਹਿੰਦੇ ਆ ਲਗਾਤਾਰ।
ਇਹ ਕਿੰਨੇ ਸਮੇਂ ਤੋਂ ਆਪਣੀ ਸੁਸਾਇਟੀ ਜਿਹੜੀ ਰਜਿਸਟਰਡ ਆਈ, ਲਗਾਤਾਰ ਜਿਹੜੀ ਸਮਾਜ ਸੇਵਾ ਦੇ ਕੰਮ ਕਰ ਰਹੀ ਹੈ?
ਤਕਰੀਬਨ ਦਸ ਸਾਲ ਦੇ ਨੇੜੇ ਹੋ ਗਏ ਜੀ। ਤੇ ਮੈਂ ਆਪਣੇ ਵੱਲੋਂ ਤੇ ਆਪਣੇ ਸਾਥੀਆਂ ਵੱਲੋਂ ਅੱਜ ਬਾਬਾ ਸ਼੍ਰੀ ਚੰਦਰ ਜੀ ਦੇ ਜਨਮ ਦਿਹਾੜੇ ਦੀ ਸਾਰਿਆਂ ਨੂੰ ਲੱਖ ਲੱਖ ਕਰੋੜ ਕਰੋੜ ਮੁਬਾਰਕ ਦਿੰਦਾ, ਕਿਉਂਕਿ ਉਹਨਾਂ ਦਾ ਉਸ ਉਪਦੇਸ਼ ਸੀਗਾ ਤੇ ਉਹ ਤਿਆਗ ਦੀ ਮੂਰਤ ਸੀਗੇ। ਉਹਨਾਂ ਨੇ ਮਤਲਬ ਉਦਾਸੀਨ ਭੇਖ ਚਲਾਇਆ, ਪ੍ਰਚਾਰ ਕੀਤਾ ਕਿ ਜਿੰਨੇ ਵੀ ਅ, ਗੁਰੂ ਮਹਾਰਾਜ ਸੀਗੇ, ਉਹਨਾਂ ਦੇ ਨਾਲ ਅਟੈਚ ਸੀਗੇ, ਉਹਨਾਂ ਤੋਂ ਨਾਲ ਸਲਾਹ ਕਰਕੇ ਹੀ ਸਾਰੇ ਕੰਮਕਾਰ ਜੋ ਵੀ ਹੈ ਲੋਕਾਂ ਅ, ਗੁਰੂ ਸਾਹਿਬ ਵੀ ਕਰਦੇ ਸੀਗੇ। ਤੇ ਲੋਕਾਂ ਨੂੰ ਉਹਨਾਂ ਨੇ ਸੰਦੇਸ਼ ਦਿੱਤਾ ਹੈ ਕਿ ਕਿਸੇ ਚੀਜ਼ ਨਾਲ ਮੋਹ ਨਹੀਂ ਕਰਨਾ ਚਾਹੀਦਾ, ਤਿਆਗ ਕਰਨਾ ਚਾਹੀਦਾ ਹੈ ਤੇ ਸਮਾਜ ਦੀ ਸੇਵਾ ਕਰਨੀ ਚਾਹੀਦੀ ਹੈ। ਸ਼੍ਰੀ ਚੰਦਰ ਜੀ ਵੀ ਨਿਰੰਕਾਰ ਹੈ, ਜਿਸ ਤਰ੍ਹਾਂ ਬਾਬਾ ਨਾਨਕ ਵੀ ਨਿਰੰਕਾਰ ਹੈ, ਉਸ ਤਰ੍ਹਾਂ ਬਾਬਾ ਸ਼੍ਰੀ ਚੰਦਰ ਜੀ ਨਿਰੰਕਾਰ ਹੈ। ਵੀ ਹਾਲੇ ਵੀ ਉਹਨਾਂ ਦਾ ਜਿਹੜਾ ਆਸ਼ੀਰਵਾਦ ਹੈ, ਪ੍ਰਤਾਪ ਹੈ, ਜੋ ਡੇਰਾ ਇਹ ਜਿੱਥੇ ਆਪਾਂ ਖੜ੍ਹੇ ਹਾਂ, ਉਹਨਾਂ ਦੇ ਨਾਲ ਦੇਖੋ ਹਜ਼ਾਰਾਂ ਲੋਕ ਹਰ ਰੋਜ਼ ਇੱਥੇ ਆਉਂਦੇ ਆ। ਉਹਦੀ ਪ੍ਰਤਾਪ ਨਾਲ, ਉਹਨਾਂ ਦੇ ਆਸ਼ੀਰਵਾਦ ਨਾਲ ਸੰਗਤ ਠੀਕ ਹੋ ਰਹੀ ਹੈ ਤੇ ਦੋ ਸੌ ਢਾਈ ਸੌ ਸਾਲ ਤੋਂ ਇਹ ਡੇਰਾ ਵਸਿਆ ਵਾ। ਤੇ ਇਸੇ ਤਰ੍ਹਾਂ ਮਤਲਬ ਚਲੋ ਸੁਸਾਇਟੀ ਦੇ ਵੀ ਗਾਂਹ ਕੰਮ ਕੰਮ ਚੱਲਦੇ ਰਹਿਣਗੇ। ਤੇ ਮੈਂ ਆਪਣੇ ਵੱਲੋਂ, ਆਪਣੇ ਸਾਰੇ ਸਾਥੀਆਂ ਵੱਲੋਂ ਬਾਬਾ ਜੀ ਦੇ ਜਨਮ ਦਿਨ ਦੀਆਂ ਸਾਰੇ ਜਗਤ ਨੂੰ, ਸਮੂਹ ਨਗਰ ਨਿਵਾਸੀਆਂ ਨੂੰ, ਦੇਸ਼ ਵਿਦੇਸ਼ ਦੇ ਲੋਕਾਂ ਨੂੰ ਵਧਾਈ ਦਿੰਦਾ।
ਸਰ, ਅੱਜ ਅ, ਕੁੱਲ ਕਿੰਨੀਆਂ ਮਸ਼ੀਨਾਂ ਵੰਡੀਆਂ ਗਈਆਂ ਔਰ ਔ- ਅਗਲੇ ਸਾਲ ਦੇ ਵਿੱਚ ਕੀ ਤੁਸੀਂ ਟੀਚਾ ਮਿੱਥ ਕੇ ਚੱਲ ਰਹੇ ਹੋ?
ਅੱਜ ਜੀ ਦਸ ਮਸ਼ੀਨਾਂ ਵੰਡੀਆਂ ਗਈਆਂ। ਜਿਸ ਤਰ੍ਹਾਂ ਪੂਰੇ ਸਾਲ ਦੇ ਅਸੀਂ ਪ੍ਰੋਗਰਾਮ ਉਲੀਕ ਲੈਂਦੇ ਹਾਂ, ਜਿਵੇਂ ਸ਼ਹੀਦ ਭਗਤ ਸਿੰਘ ਜੀ ਦਾ ਵੀ ਜਨਮ ਦਿਨ ਹੈ ਤੇ ਉਹਨਾਂ ਦਾ ਸ਼ਹੀਦੀ ਦਿਹਾੜਾ ਵੀ ਮਨਾਇਆ ਜਾਂਦਾ ਸੁਸਾਇਟੀ ਵੱਲੋਂ, ਤੇ ਖੂਨਦਾਨ ਕੈਂਪ ਲਾਏ ਜਾਂਦੇ ਆ। ਛੋਟੇ ਸਾਹਿਬਜ਼ਾਦਿਆਂ ਦਾ ਜਦੋਂ ਸ਼ਹੀਦੀ ਦਿਹਾੜਾ ਆਉਂਦਾ, ਉਦੋਂ ਖੂਨਦਾਨ ਕੈਂਪ ਸੁਸਾਇਟੀ ਵੱਲੋਂ ਲਾਇਆ ਜਾਂਦਾ ਹੈ। ਤੇ ਲੋੜਵੰਦ ਜਿਹੜੇ ਬੱਚੇ ਆ, ਉਹਨਾਂ ਨੂੰ ਅਸੀਂ ਕਿਤਾਬਾਂ ਕਾਪੀਆਂ ਵੰਡਦੇ ਹਾਂ। ਇਸ ਤਰ੍ਹਾਂ ਸਮਾਜ ਸੇਵਾ ਦੇ ਜੋ ਲਗਾਤਾਰ ਕੰਮ ਚੱਲਦੇ ਰਹਿੰਦੇ।
ਹਾਂਜੀ ਡਾਕਟਰ ਸਾਹਿਬ, ਅ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਦਾ ਉਪਰਾਲਾ ਹੈ, ਜਿਹੜੇ ਲੋੜਵੰਦ ਮਰੀਜ਼ ਸੀ ਸ਼ੂਗਰ ਦੇ, ਉਹਨਾਂ ਨੂੰ ਸ਼ੂਗਰ ਚੈੱਕ ਕਰਨ ਵਾਸਤੇ ਮਸ਼ੀਨਾਂ ਦਿੱਤੀਆਂ ਗਈਆਂ, ਕੀ ਕਹਿਣਾ ਚਾਹੁੰਦੇ ਹੋ ਸਰ?
ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਦਾ ਜਨਮ ਦਿਹਾੜਾ ਤੇ ਸਾਰੇ ਸਮਾਜ ਨੂੰ ਲੱਖ ਲੱਖ ਵਧਾਈਆਂ। ਤੇ ਉਸ ਦੇ ਸਬੰਧ ਦੇ ਵਿੱਚ ਜੋ ਕਿ ਅ, ਸ਼੍ਰੀ ਰਜਿੰਦਰ ਦਾਸ ਰਿੰਕੂ ਜੀ, ਜੋ ਕਿ ਸੁਸਾਇਟੀ ਬਾਬਾ ਸ਼੍ਰੀ ਚੰਦ ਜੀ ਚਲਾਉਂਦੇ ਹਨ, ਉਹਨਾਂ ਦੇ ਵਿੱਚ ਇਹ ਕਹਿ- ਮੈਂ ਕਹਿਣਾ ਚਾਹੁੰਦਾ ਕਿ ਕਹਿੰਦੇ ਨੇ, ਸ਼ਖਸ ਬਣਕਰ ਨਹੀਂ, ਸ਼ਖਸੀਅਤ ਬਣਕਰ ਜੀਓ, ਤਾਂ ਕਿ ਹਰ ਇੱਕ ਦਿਲ ਨੂੰ ਤੁਹਾਡੀ ਕਮੀ ਮਹਿਸੂਸ ਹੋ ਸਕੇ। ਰਜਿੰਦਰ ਦਾਸ ਰਿੰਕੂ ਜੀ ਸਦਾ ਹੀ ਆਪਣੇ ਸਮਾਜ ਦੇ ਵਿੱਚ ਲੋਕਾਂ ਦੀ ਸੇਵਾ ਕਰਦੇ ਰਹਿੰਦੇ ਹਨ ਤੇ ਇੱਕ ਬਹੁਤ ਹੀ ਵਧੀਆ ਆਪਣੀ ਉਹਨਾਂ ਦੇ ਦਿਲਾਂ ਦੇ ਵਿੱਚ ਆਪਣੀ ਛਾਪ ਛੱਡ ਕੇ ਜਾਂਦੇ ਹਨ। ਤੇ ਇਦਾਂ ਹੀ ਸੇਵਾ ਸੁਸਾਇਟੀ ਦੇ ਵਿੱਚ ਹਰ ਸਾਲ ਕਈ ਤਰ੍ਹਾਂ ਦੇ ਇਹ ਕੰਮ ਉਲੀਕਦੇ ਹਨ, ਜਿਵੇਂ ਕਿ ਬਲੱਡ ਬੈਂਕ ਹੋ ਗਿਆ, ਜਿਵੇਂ ਕਿ ਰੁੱਖਾਂ ਦੀ ਸੇਵਾ ਹੋ ਗਈ, ਤੇ ਕਈ ਤਰ੍ਹਾਂ ਦੇ ਇਸ ਤਰ੍ਹਾਂ ਦੇ ਕਾਰਜ ਉਲੀਕੇ ਜਾਂਦੇ ਹਨ ਜੋ ਪੂਰੇ ਇਹ ਸਿਰੇ ਚੜ੍ਹਾਉਂਦੇ ਹਨ।
ਹਾਂਜੀ ਸਰ, ਇਹ ਸੰਸਥਾ ਕਦੋਂ ਤੋਂ ਹੋਂਦ ਵਿੱਚ ਆਈ ਔਰ ਕਿਹੜੇ ਕਿਹੜੇ ਸਮਾਜ ਸੇਵਾ ਦੇ ਜਿਹੜੇ ਕੰਮ ਨਿਰੰਤਰ ਚੱਲ ਰਹੇ ਨੇ?
ਇਹ ਸੰਸਥਾ ਸਾਡੀ ਦਸ ਸਾਲ ਤੋਂ ਚੱਲ ਰਹੀ ਹੈ।
ਜੀ।
ਇਹਦੇ ਵਿੱਚ ਸਾਡੇ ਸਰਪ੍ਰਸਤ ਸ਼੍ਰੀ ਮਹੰਤ ਬਲਦੇਵ ਦਾਸ ਜੀ, ਜਗਦੀਸ਼ ਜਗਦੀਸ਼ ਦਾਸ ਜੀ, ਰਿੰਕੂ ਜੀ, ਰਿੰਕੂ ਜੀ, ਇਹ ਸਾਰੇ ਸਾਡੇ ਦਸ ਸਾਲਾਂ ਤੋਂ ਕੰਮ ਕਾਰ ਕਰ ਰਹੇ ਆ। ਅੱਜ ਬਾਬਾ ਸ਼੍ਰੀ ਚੰਦ ਜੀ ਦਾ ਦਿਹਾੜਾ ਸੀਗਾ ਜਨਮ ਦਿਨ ਦਾ, ਅੱਜ ਦਸ ਮਸ਼ੀਨਾਂ ਵੰਡੀਆਂ ਗਈਆਂ ਇੱਥੇ। ਬਾਕੀ ਕਰੋਨਾ ਕਾਲ ਦੇ ਵਿੱਚ ਵੀ ਬੜੇ ਇਹਨਾਂ ਨੇ ਲੰਗਰ ਲਾਏ, ਲੋਕਾਂ ਦੀ ਬੜੀ ਸਹਾਇਤਾ ਕੀਤੀ, ਹਸਪਤਾਲਾਂ 'ਚ ਪਹੁੰਚਾਏ, ਐਂਬੂਲੈਂਸ ਫ੍ਰੀ ਲਾਈਆਂ, ਪੌਦੇ ਲਗਾਉਂਦੇ ਆ, ਬਲੱਡ ਕੈਂਪ ਲਾਉਂਦੇ ਆ। ਬਾਕੀ ਇਹ ਬਾਬਾ ਸ਼੍ਰੀ ਚੰਦ ਜੀ ਅੱਜ ਜਨਮ ਦਿਹਾੜੇ ਤੇ ਸਾਨੂੰ ਲੱਖ ਲੱਖ ਵਧਾਈ।